ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ ਦੋ ਹਜ਼ਾਰ ਤੇਰਾਂ ਤੋਂ ਤੇ ਕਾਂਗਰਸ ਦੀ ਸਤਾਰਾਂ ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਤੇ ਮੇਰਾ ਸਵਾਲ ਹਰਸਿਮਰਤ ਕੌਰ ਬਾਦਲ ਜੀ ਨੂੰ ਹੈ, ਜਿਹੜੇ ਕੱਲ ਦੇ ਸੰਘ ਪਾੜ ਰਹੇ ਆ, ਕਿ ਹਰਸਿਮਰਤ ਜੀ ਦੋ ਹਜ਼ਾਰ ਤੇਰਾਂ 'ਚ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ ਛੇ ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਮੂੰਹ ਚੋਂ ਜ਼ਬਾਨ ਨਹੀਂ ਨਿਕਲੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ। ਔਰ ਜਿਹੜੇ ਦੂਸਰੇ ਸਾਡੇ ਸਤਿਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ, ਮੇਰਾ ਇਹਨਾਂ ਨੂੰ ਵੀ ਸਵਾਲ ਹੈ, ਬਾਜਵਾ ਸਾਹਿਬ ਤੁਸੀਂ ਤਾਂ ਪੰਜਾਬ ਦੇ ਬਾਬਾ ਬੋਹੜ ਹੋ, ਤੁਹਾਡੀ ਸਰਕਾਰ ਦੇ ਸਮੇਂ, ਕਾਂਗਰਸ ਸਰਕਾਰ ਦੇ ਸਮੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਅੱਠ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੂਪ ਦਿੱਤਾ ਗਿਆ, ਇਹਨਾਂ ਕੋਲ ਕਿਉਂ ਨਹੀਂ ਡੀਨੋਟੀਫਾਈ ਹੋਇਆ? ਇਹਨਾਂ ਨੂੰ ਮੇਰਾ ਸਵਾਲ ਹੈ ਮੀਡੀਆ ਦੇ ਸਾਥੀਓ, ਇਹਨਾਂ ਦੋਨਾਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ, ਇੰਕਲੂਡਿੰਗ ਬੀਜੇਪੀ ਵੀ ਇਹਨਾਂ ਦਾ ਪਾਰਟਨਰ ਹੈ, ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ, ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤੀ? ਅੱਜ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ, ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ, ਉਹਨਾਂ ਨੇ ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹੰਢਾਇਆ, ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ, ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ। ਅੱਜ ਬਰਸਟ ਸਾਹਿਬ ਨੇ ਤੁਹਾਨੂੰ ਦਿਖਾਇਆ। ਲੇਕਿਨ ਆ ਜਿਹੜੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਜਿਹੜੇ ਲਗਾਤਾਰ ਪੰਜਾਬ ਤੇ ਰਾਜ ਕਰਦੇ ਰਹੇ ਅਕਾਲੀ ਭਾਜਪਾ ਤੇ ਕਾਂਗਰਸੀ, ਇਹਨਾਂ ਦੇ ਰਾਜ 'ਚ ਸਾਜ਼ਿਸ਼ ਦੇ ਤਹਿਤ ਸੇਮ ਉਹੀ ਸਾਜ਼ਿਸ਼ ਜਿਹੜੀ ਹਰਸਿਮਰਤ ਕੌਰ ਬਾਦਲ ਜੀ ਨੇ ਬਤੌਰ ਕੈਬਨਿਟ ਮੰਤਰੀ ਭਾਰਤ ਸਰਕਾਰ ਮੋਦੀ ਜੀ ਦੀ ਕੈਬਨਿਟ 'ਚ ਬੈਠ ਕੇ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਜਦੋਂ ਇਸੇ ਤਰੀਕੇ ਨਾਲ ਪ੍ਰਾਈਵੇਟ ਮੰਡੀਆਂ ਬਣਾਈਆਂ ਜਾ ਰਹੀਆਂ ਸੀ ਸੈਲੋ ਨੂੰ। ਇਹ ਫਰਕ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਕਰਦਾ, ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ, ਦੋਨਾਂ ਨੂੰ ਕਿਉਂ, ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ, ਕਿਉਂ ਤੁਹਾਡੇ ਟਾਈਮ ਜਦੋਂ ਤੁਸੀਂ ਸੱਤਾ ਹੰਢਾ ਰਹੇ ਸੀ ਮਾਨ ਸਾਹਿਬ ਵਾਂਗੂ ਡੀ ਨੋਟੀਫਾਈ ਕਿਉਂ ਨਹੀਂ ਕੀਤਾ? ਤੁਸੀਂ ਇਹ ਚਲਨ ਬੰਦ ਕਿਉਂ ਨਹੀਂ ਕੀਤਾ? ਇਹਨਾਂ ਨੇ ਚਲਨ ਤੇ ਬੰਦ ਕੀ ਕਰਨਾ ਸੀ, ਇਹਨਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ, ਇਹਨੂੰ ਪ੍ਰੋਤਸਾਹਿਤ ਕੀਤਾ। ਸੋ ਇਹ ਇਹ ਇਹਨਾਂ ਦੇ ਕੱਚੇ ਚਿੱਠੇ ਆ, ਇਹਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ, ਕਿਉਂਕਿ ਇਹ ਦੋਨੋਂ ਪਾਰਟੀਆਂ ਲਗਾਤਾਰ ਐਂਟੀ ਫਾਰਮਰ ਰਹੀਆਂ ਔਰ ਇਹਨਾਂ ਨੇ ਕਦੀ ਵੀ ਕਿਸਾਨ ਕਿਸਾਨ ਹਿਤੈਸ਼ੀ ਕੋਈ ਫੈਸਲਾ ਨਹੀਂ ਲਿਆ। ਕਿਉਂ? ਕਿਉਂਕਿ ਆਪਣੇ ਇੰਟਰਸਟ ਭਾਰੂ ਸੀਗੇ।
ਸੋ ਇਹ ਇਹਨਾਂ ਦਾ ਅਸਲੀਅਤ ਹੈ। ਔਰ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਸਾਥੀਆਂ ਨੂੰ ਇੱਕ ਸਾਨੂੰ ਹੁਣੇ ਇੱਕ ਖਬਰ ਮਿਲੀ ਹੈ, ਇੱਕ ਬਹੁਤ ਚੰਗੀ, ਕਿ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ, ਜਿਹੜੇ ਬੇਬਾਕੀ ਨਾਲ ਪੂਰੇ ਧੜੱਲੇ ਨਾਲ ਐਂਟੀ ਫਾਰਮਰ ਬਿੱਲਾਂ ਦਾ ਵਿਰੋਧ ਕੀਤਾ ਸੀ, ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਚੋਂ ਰਾਹਤ ਮਿਲੀ ਹੈ, ਜ਼ਮਾਨਤ ਮਿਲੀ ਹੈ। ਔਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਕਿ there is no evidence against Sanjay Singh, ਉਹਨਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਐਵੀਡੈਂਸ ਹੀ ਨਹੀਂ ਹੈ। ਸੋ ਕਰੋੜਾਂ ਕਰੋੜਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਔਰ ਆਹ ਜਿਹੜੀਆਂ ਦੋਨੋਂ ਪਾਰਟੀਆਂ ਜਿਨ੍ਹਾਂ ਨੇ ਅੱਜ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ, ਜਿਨ੍ਹਾਂ ਨੇ ਆਪ ਕੰਡੇ ਬੀਜੇ ਸੀ, ਭਗਵੰਤ ਮਾਨ ਤੇ ਕੰਡੇ ਇਹਨਾਂ ਦੇ ਬੀਜੇ ਚੁਗ ਰਿਹਾ ਹੈ, ਮਾਨ ਸਾਹਿਬ ਤੇ ਇਹਨਾਂ ਦੇ ਕੰਡੇ ਬੀਜੇ ਚੁਗ ਰਹੇ ਆ। ਅੱਜ ਬਰਸਟ ਸਾਹਿਬ ਨੇ ਦੱਸਿਆ ਕਿਸ ਤਰੀਕੇ ਨਾਲ ਕਿਸਾਨਾਂ ਦੀ ਸਹੂਲਤਾਂ ਬਿਹਤਰ ਕੀਤੀਆਂ ਜਾ ਰਹੀਆਂ। ਕੋਈ ਪੱਤਰਕਾਰ ਦੋਸਤ ਜਾ ਕੇ ਵੇਖੇ ਮੰਡੀ 'ਚ, ਅਸੀਂ ਲਿਜਾਣ ਨੂੰ ਤਿਆਰ ਹਾਂ ਤੁਹਾਨੂੰ। ਆਹ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਕਣਕ ਖਰੀਦ ਦਾ, ਤੁਸੀਂ ਸਾਡੇ ਚੇਅਰਮੈਨ ਸਾਹਿਬ ਨਾਲ ਲੈ ਜਾ ਕੇ ਤੁਹਾਨੂੰ ਦਿਖਾਉਣ ਨੂੰ ਤਿਆਰ ਹੈ ਕਿ ਇਹਨਾਂ ਲੋਕਾਂ ਦੇ ਬੀਜੇ ਕੰਡੇ ਅਸੀਂ ਚੁਗ ਰਹੇ ਆ, ਲੇਕਿਨ ਇਹਨਾਂ 'ਚ ਕਦੀ ਹਿੰਮਤ ਨਹੀਂ ਹੋਈ ਕਿ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਕਰੋ, ਕਿਉਂਕਿ ਇਹ ਸਾਰੇ ਇਸ ਸਾਜ਼ਿਸ਼ ਦੇ ਹਿੱਸੇਦਾਰ ਸੀ। ਸੋ ਇਸ ਵਿਸ਼ੇ ਨੂੰ ਲੈ ਕੇ ਅੱਜ ਤੁਹਾਡੇ ਨਾਲ ਰੂਬਰੂ ਹੋਏ ਸੀ। ਬਹੁਤ ਬਹੁਤ ਧੰਨਵਾਦ। ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ।
ਬਰਸਟ ਸਾਹਿਬ, ਡਗਰੂ ਜਾਂ ਜਿੰਨੇ ਵੀ ਹੁਣ ਤੱਕ ਸੈਲੋਜ਼ ਰਹੇ ਨੇ, ਉਹਨਾਂ ਨੇ ਆਲੇ ਦੁਆਲੇ ਚੌਦਾਂ ਪੰਦਰਾਂ ਮੰਡੀਆਂ ਨੂੰ ਪ੍ਰਭਾਵਿਤ ਜ਼ਰੂਰ ਕੀਤਾ ਹੈ ਕਿ ਜ਼ਿਮੀਂਦਾਰ ਉਧਰ ਜਾਂਦਾ ਹੈ। ਹੁਣ ਜੇ ਤੁਸੀਂ ਉਹਨਾਂ ਨੂੰ ਸਿਰਫ ਸਟੋਰੇਜ ਕੇਂਦਰ ਬਣਾਉਣਾ ਆ, ਤਾਂ ਸਿੱਧੇ ਤੌਰ ਤੇ ਮੰਡੀਆਂ ਦੇ ਪ੍ਰਬੰਧ ਤੁਹਾਨੂੰ ਪੁਖਤਾ ਕਰਨੇ ਪੈਣਗੇ। ਤਾਂ ਕੀ ਪ੍ਰਬੰਧ ਨੇ ਕਿ ਕਿਸਾਨ ਦੁਬਾਰਾ ਉਧਰ ਨੂੰ ਆਵੇ?
ਸਾਡੇ ਮੰਡੀਆਂ ਦੇ ਪ੍ਰਬੰਧ ਆਲਰੇਡੀ ਪੁਖਤਾ ਨੇ। ਤੁਸੀਂ ਜਾ ਕੇ ਪਰਸਨਲੀ ਮੰਡੀਆਂ 'ਚ ਵਿਜ਼ਿਟ ਕਰ ਸਕਦੇ ਹੋ। ਅਸੀਂ ਹਰ ਪੱਧਰ ਤੇ ਮੰਡੀਆਂ ਦੇ ਪ੍ਰਬੰਧ ਇਕੱਤੀ ਮਾਰਚ ਤੱਕ ਮੁਕੰਮਲ ਕਰ ਚੁੱਕੇ ਸੀ। ਕੱਲ੍ਹ ਸਾਡਾ ਖਰੀਦ ਦਾ ਪਹਿਲਾ ਦਿਨ ਸੀਗਾ। ਪੂਰੇ ਪੰਜਾਬ 'ਚ ਕੋਈ ਫਸਲ ਮੰਡੀ 'ਚ ਕੱਲ੍ਹ ਨਹੀਂ ਆਈ। ਆਉਣ ਵਾਲੇ ਦਿਨਾਂ 'ਚ ਜਦੋਂ ਮਰਜ਼ੀ ਆਵੇ, ਚਾਹੇ ਅੱਜ ਆ ਜੇ, ਸਾਡੇ ਸਟਾਫ ਪੂਰੀ ਤਰ੍ਹਾਂ ਤਾਇਨਾਤ ਹੈ ਔਰ ਹਰ ਪੱਧਰ ਤੇ ਸਾਡੇ ਪ੍ਰਬੰਧ ਮੁਕੰਮਲ ਨੇ। ਫਿਰ ਵੀ ਜੇ ਕਿਤੇ ਕੋਈ ਕਮੀ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, ਵਿਦਇਨ ਟੂ ਆਵਰ ਅਸੀਂ ਉਹ ਪ੍ਰਬੰਧ ਮੁਕੰਮਲ ਕਰਾਂਗੇ।
ਬਰਸਟ ਸਾਹਿਬ, ਕਾਰਨ ਕੀ ਸੀ ਹੁਣ ਤੱਕ ਜਿਹੜੇ ਆ ਪ੍ਰਾਈਵੇਟ ਸੈਲਰ ਨੇ, ਇਹਨਾਂ ਨੂੰ ਮੰਡੀ ਦਾ ਰੂਪ ਦਿੱਤਾ ਜਾਂਦਾ ਸੀ, ਇੱਥੇ ਫਸਲਾਂ ਦੀ ਖਰੀਦ ਹੁੰਦੀ ਸੀ, ਇਸ ਦਾ ਅਸਲ ਕਾਰਨ ਕੀ ਸੀ?
ਕਿੰਨੇ ਘੰਟੇ?
ਇਹ ਤਾਂ ਹੁਣ ਤੁਹਾਨੂੰ ਕੰਗ ਸਾਹਿਬ ਨੇ ਬੜੇ ਵਿਸਤਾਰ 'ਚ ਦੱਸੇ ਦਿੱਤਾ ਕਿ ਇੱਕ ਪਿਛਲੇ ਸਮੇਂ ਤੋਂ ਇਹ ਲੋਕ ਕਾਰਪੋਰੇਟ ਨੂੰ ਪ੍ਰੋਤਸਾਹਿਤ ਕਰ ਰਹੇ ਸੀਗੇ, ਪਰੰਤੂ ਮੰਡੀ ਸਿਸਟਮ ਅਸੀਂ ਤਾਂ ਭੰਗ ਨਹੀਂ ਹੋਣ ਦਿੱਤਾ। ਸਾਡੇ ਸਮੇਂ ਜਦੋਂ ਵੀ ਮੰਡੀਆਂ ਦੇ ਵਿੱਚ ਕੋਈ ਸੈਲੋ 'ਚ ਮਾਲ ਜਾਂਦਾ ਸੀ, ਅਸੀਂ ਮਾਰਕੀਟ ਫੀਸ ਵੀ ਲੈਂਦੇ ਸੀ। ਅਸੀਂ ਬਕਾਇਦਾ ਜੋ ਸਾਡਾ ਹੱਕ ਬਣਦਾ ਮੰਡੀ ਬੋਰਡ ਦਾ, ਪੰਜਾਬ ਦੇ ਲੋਕਾਂ ਦਾ, ਉਹ ਉਹਨਾਂ ਤੋਂ ਵਸੂਲ ਕਰਦੇ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮੋਗੇ ਦੇ ਨੇੜੇ ਸੈਲੋ ਹੈ, ਪਿਛਲੇ ਸਾਲ ਉਹਦੇ ਤੋਂ ਚਾਰ ਕਰੋੜ ਤੋਂ ਵੱਧ ਮਾਰਕੀਟ ਫੀਸ ਅਸੀਂ ਲਈ ਹੈ। ਇਸੇ ਤਰ੍ਹਾਂ ਬਾਕੀ ਸੈਲਾਂ ਤੋਂ ਵੀ। ਪਰ ਅੱਜ ਮਾਨ ਸਾਹਿਬ ਨੇ ਜਿਹੜਾ ਡੀ ਨੋਟੀਫਾਈਡ ਕੀਤਾ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਸੈਲੋ ਸਬ ਯਾਰਡ ਬਣਾਏ ਹੋਏ ਸੀਗੇ, ਸਾਰੇ ਰੱਦ ਕਰਤੇ। ਉਹ
ਕਲੀਅਰ ਕਰੋ ਕਿ ਕਿਹੜੀ ਕੰਪਨੀਆਂ ਦੇ ਸਬ ਯਾਰਡ ਸੀ ਇਹ?
ਇਹ ਵੱਖ-ਵੱਖ ਕੰਪਨੀਆਂ ਦੇ ਸੀਗੇ ਸਬ ਯਾਰਡ, ਜਿਹਦੇ ਵਿੱਚ ਅਡਾਨੀ ਦੇ ਵੀ ਸੀਗੇ, ਹੋਰ ਕੰਪਨੀਆਂ ਦੇ ਵੀ ਸੀ।
ਪੋਲੀਟੀਕਲ ਸੰਰਕਸ਼ਣ ਹੈਗਾ ਸੀ ਜਾਂ ਕਿਸੇ ਪੋਲੀਟੀਸ਼ੀਅਨ ਦਾ ਵੀ ਨਾਂ ਹੈ ਵਿੱਚ?
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿਹਦਾ ਕਿਹਦਾ ਨਾਂ ਹੈ।
ਉਦਘਾਟਨ ਤੇ ਬਾਦਲ ਸਾਹਿਬ ਹੀ ਕਰਦੇ ਰਹੇ।
ਉਦਘਾਟਨ ਤਾਂ ਬਾਦਲ ਸਾਹਿਬ ਹੀ ਕਰਦੇ ਰਹੇ ਨੇ।
ਵੈਸੇ ਤਾਂ ਕਿਸਾਨ ਹਮੇਸ਼ਾ ਜਦ ਮੰਡੀਆਂ ਦੇ ਵਿੱਚ ਆਉਂਦੇ ਆ ਕਣਕ ਵੇਚਣ ਜਾਂ ਜੀਰੀ ਵੇਚਣ, ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਅਜਿਹੀਆਂ ਦਿੱਕਤਾਂ ਜਿਸ ਨੂੰ ਕਿਸਾਨ ਉਜਾਗਰ ਵੀ ਕਰਦੇ ਆ, ਦੋਸ਼ ਵੀ ਲਾਉਂਦੇ ਆ। ਅਜਿਹਾ ਕੀ ਪੁਖਤਾ ਪ੍ਰਬੰਧ ਕੀਤੇ ਗਏ ਆ ਕਿ ਆਮ ਆਦਮੀ ਪਾਰਟੀ ਦੀ ਤਰਫ ਕਿਸਾਨ ਵੱਲ ਦਾ ਝੁਕਾਅ ਹੋਵੇ?
ਜਿਸ ਦਿਨ ਤੋਂ ਪਿਛਲੇ ਦੋ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਰਕਾਰ ਬਣੀ ਹੈ, ਸਾਰੀਆਂ ਫਸਲਾਂ ਚੱਕੀਆਂ ਗਈਆਂ ਸਮੇਂ ਸਿਰ ਔਰ ਨਾਲ ਦੀ ਨਾਲ ਚੌਵੀ ਘੰਟੇ ਆਨਲਾਈਨ ਪੇਮੈਂਟ ਅਗਲਿਆਂ ਦੇ ਖਾਤੇ 'ਚ ਪਈ ਹੈ। ਐਤਕੀ ਦੀ ਫਸਲ ਵੀ ਬਿਨਾਂ ਕਿਸੇ ਪਰੇਸ਼ਾਨੀ ਤੋਂ ਚੱਕੀ ਜਾਊਗੀ ਔਰ ਚੌਵੀ ਘੰਟੇ 'ਚ ਸਭ ਦੀ ਪੇਮੈਂਟ ਉਹਨਾਂ ਦੇ ਖਾਤਿਆਂ 'ਚ ਪਊਗੀ, ਕਿਉਂਕਿ ਅਸੀਂ ਪੂਰੇ ਪੰਜਾਬ ਦੇ ਜਿੰਨੇ ਕਿਸਾਨ ਨੇ ਉਹਨਾਂ ਨੂੰ ਆਨਲਾਈਨ ਮੰਡੀ ਬੋਰਡ ਨਾਲ ਜੋੜਿਆ, ਅਸੀਂ ਆੜ੍ਹਤੀਆਂ ਨਾਲ ਜੋੜਿਆ, ਤਾਂ ਕਿ ਸਾਨੂੰ ਕੋਈ ਦਿੱਕਤ ਨਾ ਆਵੇ ਕਿਸੇ ਦੀ ਪੇਮੈਂਟ ਕਰਨ 'ਚ। ਅੱਜ ਕਿਸੇ ਆੜ੍ਹਤੀ ਤੋਂ ਪੈਸਾ ਫੜਨ ਦੀ ਲੋੜ ਨਹੀਂ, ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਪੈਸਾ ਜਾਊ ਸਿੱਧਾ। ਇਸ ਲਈ ਕਿਸੇ ਕਿਸਾਨ ਨੂੰ ਕੋਈ ਪ੍ਰੋਬਲਮ ਨਾ ਪਹਿਲਾਂ ਆਉਣ ਦਿੱਤੀ ਹੈ ਦੋ ਸਾਲਾਂ 'ਚ, ਨਾ ਆਉਣ ਹੁਣ ਆਉਣ ਦੇਵਾਂਗੇ।
ਨਹੀਂ, ਮੁੱਢਲੀਆਂ ਸਹੂਲਤਾਂ ਨੂੰ ਲੈ ਕੇ ਮਾਰਕੀਟ ਕਮੇਟੀਆਂ ਨੂੰ ਕੀ ਕੀ ਆਦੇਸ਼ ਦਿੱਤੇ ਗਏ?
ਅਸੀਂ ਪਿਛਲੇ ਇੱਕ ਮਹੀਨੇ ਤੋਂ ਤਿਆਰੀ ਕਰ ਰਹੇ ਹਾਂ। ਮੁੱਢਲੀਆਂ ਸਹੂਲਤਾਂ ਜਿਹਦੇ ਵਿੱਚ ਸਾਫ਼ ਪੀਣ ਵਾਲੇ ਪਾਣੀ ਦੇ ਪ੍ਰਬੰਧ ਨੇ, ਸਫਾਈ ਦੇ ਪ੍ਰਬੰਧ ਨੇ, ਕਿਉਂਕਿ ਫਸਲ ਚੱਕਣ ਤੋਂ ਬਾਅਦ ਸਾਢੇ ਤਿੰਨ ਚਾਰ ਮਹੀਨੇ ਮੰਡੀ ਬਿਲਕੁਲ ਖਾਲੀ ਹੁੰਦੀ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਅਸੀਂ ਉਹਦੇ ਵੀ ਪ੍ਰਬੰਧ ਪੱਕੇ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਫ ਸੀਜ਼ਨ ਦੇ ਦੌਰਾਨ ਸਾਰੀਆਂ ਮੰਡੀਆਂ ਨੂੰ ਸਮਾਜਿਕ ਕੰਮਾਂ ਵਾਸਤੇ ਅਸੀਂ ਵਰਤਿਆ ਕਰਾਂਗੇ। ਜਿਸ ਤਰ੍ਹਾਂ ਇੱਕ ਵੱਡਾ ਹਾਲ ਤੁਸੀਂ ਮੈਰਿਜ ਪੈਲਸ 'ਚ ਜਾਂਦੇ ਹੋ, ਤੁਹਾਨੂੰ ਸਾਢੇ ਤਿੰਨ ਚਾਰ ਲੱਖ ਤੋਂ ਘੱਟ ਕੋਈ ਹਾਲ ਨਹੀਂ ਮਿਲਦਾ। ਅਸੀਂ ਉਹੀ ਸਾਡੇ ਸ਼ੈੱਡ ਪੱਚੀ ਹਜ਼ਾਰ ਰੁਪਏ ਪਰ ਡੇ ਤੇ ਕਿਰਾਏ ਤੇ ਦੇਣ ਦੇ ਪ੍ਰਬੰਧ ਕੀਤੇ ਨੇ, ਤਾਂ ਕਿ ਕੋਈ ਸਮਾਜਿਕ ਫੰਕਸ਼ਨ ਕਿਸੇ ਨੇ ਕਰਨਾ ਉੱਥੇ ਜਾ ਕੇ ਕਰ ਸਕਦਾ। ਔਰ ਆਫ ਸੀਜ਼ਨ ਦੇ ਦੌਰਾਨ ਜਿਹੜੇ ਸਾਡੇ ਸ਼ੈੱਡ ਕਿਰਾਏ ਤੇ ਨਹੀਂ ਚੜ੍ਹਨਗੇ, ਅਸੀਂ ਪੂਰੇ ਪੰਜਾਬ ਦੇ ਬੱਚਿਆਂ ਵਾਸਤੇ free of cost indoors games ਖੇਡਣ ਵਾਸਤੇ ਉਹ ਉਪਲਬਧ ਕਰਾਏ ਨੇ। ਡਾਇਰੈਕਟਰ ਸਪੋਰਟਸ ਨਾਲ, ਸਪੋਰਟਸ ਮੰਤਰੀ ਨਾਲ ਸਾਡੀ ਸਾਰੀ ਗੱਲ ਹੋ ਚੁੱਕੀ ਹੈ। ਜ਼ਿਲ੍ਹਾ ਪੱਧਰ ਤੇ ਅਸੀਂ ਸਾਡੇ ਡੀਐਮਓਜ਼ ਰਾਹੀਂ, ਜ਼ਿਲ੍ਹਾ ਸਪੋਰਟਸ ਅਫਸਰ ਰਾਹੀਂ ਤਾਲਮੇਲ ਕਰਾ ਰਹੇ ਹਾਂ ਤਾਂ ਕਿ ਸਾਡੇ ਬੱਚੇ ਉੱਥੇ ਫ੍ਰੀ ਆਫ ਕਾਸਟ ਖੇਡ ਸਕਣ। ਈਵਨ ਅਸੀਂ ਸਪੋਰਟਸ ਡਿਪਾਰਟਮੈਂਟ ਨੂੰ ਛੇ ਸੱਤ ਸੌ ਕੋਚਸ ਦੀ ਲਿਸਟ ਵੀ ਦਿੱਤੀ ਹੈ, ਜਿਹੜੇ ਵਲੰਟੀਅਰਲੀ ਜਾ ਕੇ ਬੱਚਿਆਂ ਨੂੰ ਖੇਡਾਂ ਪ੍ਰਤੀ ਗਾਈਡ ਕਰਨਗੇ। ਇਸੇ ਤਰ੍ਹਾਂ ਸਾਡੇ ਹੋਰ ਜਿਹੜੇ ਸਿਸਟਮ ਹੈ, ਮੰਡੀ ਸਿਸਟਮ, ਉਹਨੂੰ ਡਿਵੈਲਪ ਕਰਨ ਵਾਸਤੇ ਅਸੀਂ ਪਿਛਲੇ ਸੀਜ਼ਨ ਦੌਰਾਨ ਤੇਤੀ ਹਜ਼ਾਰ ਤੋਂ ਵੱਧ ਦਰਖਤ ਲਾਏ ਨੇ, ਤਾਂ ਕਿ ਆਉਣ ਵਾਲੇ ਦਸ ਪੰਦਰਾਂ ਸਾਲਾਂ ਬਾਅਦ ਉਹਦੀ ਇਨਕਮ ਮੰਡੀ ਬੋਰਡ ਨੂੰ ਆਵੇ, ਉਹ ਇਨਕਮ ਦੇ ਨਾਲ ਸਾਡੀਆਂ ਸੜਕਾਂ ਬਣਨ, ਸਾਡੀਆਂ ਮੰਡੀਆਂ ਡਿਵੈਲਪਮੈਂਟ ਹੋਣ। ਅਸੀਂ ਤਾਂ ਹਰ ਪੱਧਰ ਤੇ ਮੰਡੀ ਸਿਸਟਮ ਨੂੰ ਬਚਾਉਣ ਵਾਸਤੇ, ਤੁਸੀਂ ਕਿਸਾਨ ਭਵਨ ਜਾਂਦੇ ਹੋ, ਅੱਜ ਤੋਂ ਦੋ ਸਾਲ ਪਹਿਲਾਂ ਵੀ ਕਿਸਾਨ ਭਵਨ ਜਾਂਦੇ ਸੀਗੇ, ਤੁਸੀਂ ਅੱਜ ਵੀ ਕਿਸਾਨ ਭਵਨ ਜਾਂਦੇ ਹੋ, ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਅਸੀਂ ਉਹਨੂੰ ਡਿਵੈਲਪ ਕੀਤਾ। ਔਰ ਜਿਹੜਾ ਕਮਰਾ ਚੰਡੀਗੜ੍ਹ ਦੇ ਹੋਟਲਾਂ 'ਚ ਅੱਠ ਤੋਂ ਦਸ ਹਜ਼ਾਰ ਨੂੰ ਮਿਲਦਾ, ਸੱਤ ਹਜ਼ਾਰ ਨੂੰ ਮਿਲਦਾ, ਉੱਥੇ ਪੰਦਰਾਂ ਸੌ ਤੋਂ ਅਠਾਰਾਂ ਸੌ ਰੁਪਏ ਨੂੰ ਮਿਲ ਰਿਹਾ ਹੈ, ਉਦੋਂ ਵਧੀਆ ਫੈਸਿਲਿਟੀ ਮਿਲ ਰਹੀ ਹੈ। ਔਰ ਜਿਹੜਾ ਹਾਲ ਤੁਸੀਂ ਕਿਸੇ ਹੋਟਲ ਦੇ ਵਿੱਚ ਜਾ ਕੇ ਇੱਕ ਹਜ਼ਾਰ ਬੰਦੇ ਦਾ ਦਸ ਲੱਖ ਤੋਂ ਘੱਟ ਨਹੀਂ ਮਿਲਦਾ। ਕਿਸਾਨ ਭਵਨ 'ਚ ਅਸੀਂ ਇੱਕ ਲੱਖ ਰੁਪਏ ਤੇ ਦੇ ਰਹੇ ਹਾਂ। ਇਹ ਸਾਡੇ ਕਿਸਾਨਾਂ ਵਾਸਤੇ ਸਹੂਲਤ ਹੈ ਕਿ ਡੋਰਮੈਟਰੀ ਦੇ ਵਿੱਚ ਜੇ ਕੋਈ ਕਿਸਾਨ ਵੀਰ ਆ ਕੇ ਠਹਿਰਦਾ ਹੈ, ਇੱਕ ਬੈੱਡ ਦਾ ਕਿਰਾਇਆ ਇੱਕ ਨਾਈਟ ਦਾ ਚੰਡੀਗੜ੍ਹ 'ਚ ਸਿਰਫ ਡੇਢ ਸੌ ਰੁਪਏ ਹੈ। ਇਸ ਤੋਂ ਵੱਧ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਸਹੂਲਤਾਂ ਮੰਡੀ ਬੋਰਡ ਵੱਲੋਂ ਪੈਦਾ ਕਰ ਰਹੇ ਹਾਂ। ਅੱਜ ਤੋਂ ਦੋ ਸਾਲ ਪਹਿਲਾਂ ਕਿਉਂ ਨਾ ਪੈਦਾ ਹੋਈਆਂ? ਜਿਸ ਦਿਨ ਦੀ ਮਾਨ ਸਰਕਾਰ ਬਣੀ ਹੈ, ਇਹ ਸਹੂਲਤਾਂ ਹੁਣੇ ਕਿਉਂ ਪੈਦਾ ਹੋਣੀਆਂ ਸ਼ੁਰੂ ਹੋਈਆਂ ਨੇ? ਇਹ ਫਰਕ ਹੈ। ਜਿਸ ਤਰ੍ਹਾਂ ਕੰਗ ਸਾਹਿਬ ਨੇ ਦੱਸਿਆ ਕਿ ਅਸੀਂ ਲੋਕ ਸਾਰੇ ਜ਼ਮੀਨ ਨਾਲ ਜੁੜ ਕੇ ਸਮੱਸਿਆਵਾਂ ਚੋਂ ਨਿਕਲ ਕੇ ਇਸ ਜਗ੍ਹਾ ਤੇ ਪਹੁੰਚੇ। ਅਸੀਂ ਸਮਝਦੇ ਹਾਂ ਔਰ ਅਸੀਂ ਦਰਦ ਵੀ ਰੱਖਦੇ ਹਾਂ ਕਿ ਸਮੱਸਿਆਵਾਂ ਨੂੰ ਹੱਲ ਕਰਨਾ ਔਰ ਅਸੀਂ ਹੱਲ ਕਰ ਰਹੇ ਹਾਂ, ਜਿਹਦਾ ਤੁਸੀਂ ਜਾ ਕੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਕਿਸਾਨ ਭਵਨ ਜਾਓ, ਬਾਕੀ ਮੰਡੀਆਂ 'ਚ ਜਾਓ। ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰਦਾ, ਤੁਸੀਂ ਮੰਡੀਆਂ ਨੂੰ ਵਿਜ਼ਿਟ ਕਰੋ, ਜਾ ਕੇ ਦੇਖੋ, ਜਿੱਥੇ ਕੋਈ ਕਮੀ ਹੈ ਸਾਨੂੰ ਪੁਆਇੰਟ ਆਊਟ ਕਰੋ, ਅਸੀਂ ਨਾਲ ਦੀ ਨਾਲ ਹੱਲ ਕਰਾਂਗੇ। Thank you.
Subscribe to One India channel and never miss an update.